ਫਰੀਦਕੋਟ ਦੇ ਵਿੱਚ ਕਿਸ ਤਰੀਕੇ ਦੇ ਪ੍ਰਬੰਧ ਹੈ, ਕਿਉਂਕਿ ਜਿਹੜਾ ਅੱਜ ਐਲਾਨ ਵੀ ਹੋ ਚੁੱਕਿਆ ਤਰੀਕ ਦਾ, ਔਰ ਨਾਲ ਹੀ ਆਪਾਂ ਜੇ ਗੱਲ ਕਰੀਏ ਚੋਣ ਜਾਬਤਾ ਵੀ ਲੱਗ।
ਸਾਰੀ ਟੀਮਾਂ ARO wise, district RO level ਤੇ ਜਿਹੜੀ ਵੀ ਟੀਮਸ ਹੁੰਦੀ ਹੈ, ਐਕਸਪੈਂਡੀਚਰ ਮੋਨੀਟਰਿੰਗ ਤੋਂ ਲੈ ਕੇ model code of conduct violations ਤੇ ਲੈ ਕੇ ਸਾਰੇ ਪਬਲਿਕ ਪਲੇਸਿਸ ਤੇ, ਗਵਰਨਮੈਂਟ ਬਿਲਡਿੰਗਸ ਤੋਂ ਐਂਡ ਇਵਨ ਪ੍ਰਾਈਵੇਟ ਹਾਊਸਸ ਤੇ ਜਿਹੜੇ ਵੀ ਪੋਸਟਰਸ, ਬੈਨਰਸ ਲਗੇ ਹੋਏ ਹੈ ਪ੍ਰਾਈਵੇਟ ਤੇ, ਅਗਰ ਬਿਨਾਂ ਕੰਸੈਂਟ ਤੇ ਲਗੇ ਹੋਏ ਤਾਂ ਉਹਨਾਂ ਨੂੰ ਵੀ ਹਟਾਣਾ ਹੈਗਾ। ਸੀ ਵਿਜਿਲ ਐਪ ਕੇ ਰਾਹੀਂ ਉਹ ਫੋਟੋ ਖਿੱਚ ਕੇ ਕਿਸੇ ਵੀ ਵਾਇਲੇਸ਼ਨ ਦੀ ਖਬਰ ਦੇ ਸਕਦੇ ਹੈਗੇ, ਅਸੀਂ ਉਸ 'ਤੇ ਤੁਰੰਤ ਐਕਟ ਕਰਾਂਗੇ। 1950 ਟੋਲ ਫ੍ਰੀ Number 'ਤੇ ਵੀ ਕਰ ਸਕਦੇ ਹੈਗੇ ਤੇ ਇੱਕ ਕੰਟਰੋਲ ਰੂਮ DC office ਮੇਂ ਵੀ ਫਸਟ ਫਲੋਰ ਤੇ ਬਣਿਆ ਹੋਇਆ ਹੈ ਤੇ ਵਹਾਂ 'ਤੇ ਵੀ ਆ ਕੇ ਉਹਨਾਂ ਦਾ ਵੀ ਫੋਨ ਨੰਬਰ ਅਸੀਂ ਨਿਊਜ਼ਪੇਪਰ ਰਾਹੀਂ ਦੇ ਰਹੇ ਹੈਗੇ, ਉਹਨਾਂ ਨੂੰ ਵੀ ਕਰ ਸਕਦੇ।
ਸਿਕਿਉਰਿਟੀ ਪਰਪਸ ਦੀ ਗੱਲ ਕਰੀਏ ਤਾਂ ਆਪਾਂ ਕਿਸ ਤਰੀਕੇ ਦੀ ਹੈ, ਕਿਉਂਕਿ BSF ਦੀਆਂ ਵੀ ਟੁਕੜੀਆਂ ਪਹੁੰਚ ਚੁੱਕੀਆਂ ਨੇ।
ਕੋਈ ਵਾਇਲੇਸ਼ਨ ਜਿਹੜੀ MCC ਨਾਲ ਰਿਲੇਟਡ ਪਤਾ ਚੱਲਦੀ ਹੈ, ਉਹਦੇ ਬਾਰੇ ਵਿੱਚ ਜਿਹੜਾ ਹੈਗਾ DC ਸਾਹਿਬ ਨੇ ਜਿਹੜੇ ਨੰਬਰ ਦੱਸੇ ਨੇ, ਉੱਥੇ ਨੋਟ ਕਰਾਉਣ, ਤਾਂ ਕਿ ਉੱਥੇ ਫਿਰ ਅਸੀਂ ਜੇਕਰ ਉਸ ਵਾਇਲੇਸ਼ਨ 'ਤੇ ਕੋਈ ਕਾਨੂੰਨੀ ਕਾਰਵਾਈ ਕਰਨੀ ਬਣਦੀ ਹੈ ਤਾਂ ਉਸ ਮੁਤਾਬਕ ਜਿਹੜਾ ਹੈਗਾ ਅਸੀਂ ਕਾਰਵਾਈ ਕਰਨ ਲਈ ਵਚਨਬੱਧ।
ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਲੋਕ ਸਭਾ 2024 ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। 1 ਜੂਨ ਨੂੰ ਪੰਜਾਬ ਦਾ ਟਾਈਮ ਦਿੱਤਾ ਗਿਆ, 1 ਜੂਨ ਨੂੰ VOTING ਹੋਏਗੀ ਤੇ 4 ਜੂਨ ਨੂੰ ਗਿਣਤੀ ਹੋਏਗੀ। ਸਾਡੇ ਨਾਲ DC Faridkot Vineet Kumar ਤੇ SSP Faridkot Harjeet Singh ਹੈ। ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦੀ ਜਿਹੜਾ ਫਰੀਦਕੋਟ ਦੇ ਵਿੱਚ ਪ੍ਰਬੰਧ ਕੀਤੇ ਗਏ। ਸਰ, ਫਰੀਦਕੋਟ ਦੇ ਵਿੱਚ ਕਿਸ ਤਰੀਕੇ ਦੇ ਪ੍ਰਬੰਧ ਹੈ, ਕਿਉਂਕਿ ਜਿਹੜਾ ਅੱਜ ਐਲਾਨ ਵੀ ਹੋ ਚੁੱਕਿਆ ਤਰੀਕ ਦਾ, ਔਰ ਨਾਲ ਹੀ ਆਪਾਂ ਜੇ ਗੱਲ ਕਰੀਏ ਚੋਣ ਜਾਬਤਾ ਵੀ ਲੱਗ ਚੁੱਕਾ।
ਜੀ, ਫਰੀਦਕੋਟ ਲੋਕ ਸਭਾ ਹਲਕਾ 9 ਅਸੈਂਬਲੀ ਹਲਕੇ ਦੇ ਨੂੰ ਮਿਲਾ ਕੇ ਬਣਦਾ ਹੈਗਾ। ਮੋਗਾ ਜ਼ਿਲ੍ਹਾ ਦੇ ਚਾਰੋਂ ਹਲਕੇ ਤੇ ਰਾਮਪੁਰਾ ਫੂਲ ਬਠਿੰਡੇ ਦਾ ਤੇ ਗਿੱਦੜਬਾਹਾ ਮੁਕਤਸਰ ਦਾ ਤੇ ਤਿੰਨ ਯਹਾਂ ਕੇ। ਸਾਰੀ ਟੀਮਾਂ ARO wise, district RO level ਤੇ ਜਿਹੜੀ ਵੀ ਟੀਮਸ ਹੁੰਦੀ ਹੈ, ਐਕਸਪੈਂਡੀਚਰ ਮੋਨੀਟਰਿੰਗ ਤੋਂ ਲੈ ਕੇ model code of conduct violations ਤੇ ਲੈ ਕੇ FSTs, SSTs, ਜੋ flying squad, static surveillance team, flying surveillance team, so sorry teams ਬਣ ਗਈ ਹੈ। ਸਾਰਿਆਂ ਦੀ ਬਹੁਤ ਡਿਟੇਲ ਵਿੱਚ ਟ੍ਰੇਨਿੰਗ ਹੋ ਗਈ ਹੈ। ਸਾਰੀ ਟੀਮਸ ਨੂੰ ਪਤਾ ਹੈਗਾ। ਸਾਰੇ ਟੀਮਸ ਅੱਜ ਸੇ ਸਟਾਰਟ ਉਹਨਾਂ ਨੇ ਕੰਮ ਕਰਨਾ ਸਟਾਰਟ ਕਰਤਾ ਹੈਗਾ। ਅੱਜ ਸੇ ਮਾਡਲ ਕੋਡ ਆਫ ਕੰਡਕਟ ਹੈਗਾ ਸਾਡੇ ਲਈ। ਅਗਲੇ 2-3 ਦਿਨਾਂ ਵਿੱਚ ਕਾਫੀ ਸਟ੍ਰਿਕਟਲੀ ਇਸ ਨੂੰ ਇੰਪਲੀਮੈਂਟ ਕਰਨ ਲਈ ਗਾਈਡਲਾਈਨਸ ਹੈਗੇ। ਸਾਰੇ ਪਬਲਿਕ ਪਲੇਸਿਸ ਤੇ, ਗਵਰਨਮੈਂਟ ਬਿਲਡਿੰਗਸ ਤੋਂ ਐਂਡ ਇਵਨ ਪ੍ਰਾਈਵੇਟ ਹਾਊਸਸ ਤੇ ਜਿਹੜੇ ਵੀ ਪੋਸਟਰਸ, ਬੈਨਰਸ ਲਗੇ ਹੋਏ ਹੈ ਪ੍ਰਾਈਵੇਟ ਤੇ, ਅਗਰ ਬਿਨਾਂ ਕੰਸੈਂਟ ਤੇ ਲਗੇ ਹੋਏ ਤਾਂ ਉਹਨਾਂ ਨੂੰ ਵੀ ਹਟਾਣਾ ਹੈਗਾ, ਬਿਨਾਂ ਮਨਜ਼ੂਰੀ ਦੇ ਅਗਰ ਪ੍ਰਾਈਵੇਟ ਹੋਮ ਓਨਰਸ ਦੇ। ਅਦਰਵਾਈਜ਼ ਗਵਰਨਮੈਂਟ ਬਿਲਡਿੰਗਸ ਤੇ ਪਬਲਿਕ ਪਲੇਸਿਸ ਤੋਂ ਹਟਾਣਾ ਹੀ ਹੈਗਾ। ਤਾਂ ਉਹ ਸਾਰੀ ਟੀਮਸ ਆਜ ਫੀਲਡ ਮੇਂ ਕੰਮ ਕਰ ਰਹੀ ਹੈਗੀ ਤੇ ਫॉर ਲਾਅ ਐਂਡ ਆਰਡਰ ਵੀ ਮੈਂ ਐਸਐਸਪੀ ਸਾਹਿਬ ਨੂੰ ਕਹੂੰਗਾ ਕਿ ਉਹ ਥੋੜਾ ਸਾ ਬਰੀਫ ਕਰ ਦੇਣ, ਬਟ ਅਦਰਵਾਈਜ਼ ਸਾਰੀ ਤਿਆਰੀਆਂ ਹੈਗੀ। ਇੱਕ ਬੀਐਸਐਫ ਦੀ ਟੁਕੜੀ ਆ ਚੁੱਕੀ ਹੈ ਜੋ ਗਸ਼ਤ ਵੀ ਕਰ ਰਹੀ ਹੈਗੀ ਤੇ ਬਾਕੀ ਸਾਰੀ ਸਾਰੀ ਤਿਆਰੀਆਂ।
ਫਰੀਦਕੋਟ ਦੇ ਵਿੱਚ ਕੋਈ ਸੈਂਸਿਟਿਵ ਏਰੀਆ ਵੀ ਹੈ ਜੀ?
39 40 ਕੇ ਕਰੀਬ ਮੇ ਵਲਨਰੇਬਲ ਪੋਲਿੰਗ ਸਟੇਸ਼ਨਸ ਅਸੀਂ ਉਹਨਾਂ ਨੂੰ ਕਹਿੰਦੇ ਹੈਗੇ, ਉਹ ਕੀਤਾ ਹੈ, ਬਟ ਉਹ ਅਭੀ ਵੇਰੀਏਬਲ ਹੈਗਾ। ਜਿਵੇਂ ਜਿਵੇਂ ਸਿਚੁਏਸ਼ਨ ਡਿਵੈਲਪ ਹੋਗਾ, ਅਸੀਂ ਉਸ ਨੂੰ बढ़ा ਘਟਾ ਸਕਦੇ ਹੈਗੇ, but based on past records and ਜੋ ਵੀ ਫੀਲਡ ਇਨਪੁਟਸ ਹੈਗੀ, ਡਿਟੇਲਡ ਐਨਾਲਿਸਿਸ ਕੀਤਾ ਹੈ ਐਸਡੀਐਮਸ ਤੇ ਡੀਐਸਪੀਜ਼ ਨੇ ਵਿਜ਼ਿਟ ਕਰਕੇ, ਤੇ ਉਸ ਆਧਾਰ ਤੇ ਅਭੀ ਤੱਕ 39 ਕੇ ਕਰੀਬ।
ਪਬਲਿਕ ਨੂੰ ਕੋਈ ਕੀ ਮੈਸੇਜ ਹੈ? ਕੋਈ ਜਾਣਕਾਰੀ ਹਾਸਲ ਕਰਨੀ ਹੋਵੇ, ਪਬਲਿਕ ਨੇ ਗੱਲਬਾਤ ਕਰਨੀ ਹੋਵੇ ਤਾਂ ਕਿਸ ਤਰੀਕੇ ਦੇ ਨਾਲ ਉਹ ਆਪਦਾ ਰਾਬਤਾ ਕਰ ਸਕਦੇ?
ਹਾਂ, ਇੱਕ ਸੀ ਵਿਜਿਲ ਐਪ ਹੈ। ਪਬਲਿਕ ਸੀ ਵਿਜਿਲ ਐਪ ਡਾਊਨਲੋਡ ਕਰਕੇ, ਦੋਨੋਂ ਗੂਗਲ ਤੇ iOS play stores ਤੇ ਹੈਗੀ, ਤੇ ਸੀ ਵਿਜਿਲ ਐਪ ਕੇ ਰਾਹੀਂ ਉਹ ਫੋਟੋ ਖਿੱਚ ਕੇ ਕਿਸੇ ਵੀ ਵਾਇਲੇਸ਼ਨ ਦੀ ਖਬਰ ਦੇ ਸਕਦੇ ਹੈਗੇ। ਅਸੀਂ ਉਸ 'ਤੇ ਤੁਰੰਤ ਐਕਟ ਕਰਾਂਗੇ। 1950 ਟੋਲ ਫ੍ਰੀ Number ਤੇ ਵੀ ਕਰ ਸਕਦੇ ਹੈਗੇ ਤੇ ਇੱਕ ਕੰਟਰੋਲ ਰੂਮ ਡੀਸੀ ਆਫਿਸ ਮੇ ਵੀ ਫਸਟ ਫਲੋਰ ਤੇ ਬਣਿਆ ਹੋਇਆ ਹੈ, ਤੇ ਵਹਾਂ 'ਤੇ ਵੀ ਆ ਕੇ ਉਹਨਾਂ ਦਾ ਵੀ ਫੋਨ ਨੰਬਰ ਅਸੀਂ ਨਿਊਜ਼ਪੇਪਰ ਰਾਹੀਂ ਦੇ ਰਹੇ ਹੈਗੇ, ਉਹਨਾਂ ਨੂੰ ਵੀ ਕਰ ਸਕਦੇ ਹੈਗੇ ਐਂਡ ਅਸੀਂ ਤੁਰੰਤ ਐਕਸ਼ਨ ਲਵਾਂਗੇ।
ਨੰਬਰ ਬੋਲ ਦਿਓ, ਕੋਈ ਹੈ ਸਰ ਕੋਈ ਤੁਹਾਡੇ ਕੋਲ?
ਜਿਹੜਾ ਕੰਟਰੋਲ ਰੂਮ ਦਾ ਹੈਗਾ ਉਹ 01639 292843, ਇਸ 'ਤੇ ਵੀ ਇਨਪੁਟ ਦੇ ਸਕਦੇ ਹੈਗੇ।
ਐਸਐਸਪੀ ਹਰਜੀਤ ਸਿੰਘ ਸਾਡੇ ਨਾਲ ਆ। ਸਰ, ਸਿਕਿਉਰਿਟੀ ਪਰਪਸ ਦੀ ਗੱਲ ਕਰੀਏ ਤਾਂ ਆਪਾਂ ਕਿਸ ਤਰੀਕੇ ਦੀ ਹੈ, ਕਿਉਂਕਿ ਬੀਐਸਐਫ ਦੀਆਂ ਵੀ ਟੁਕੜੀਆਂ ਪਹੁੰਚ ਚੁੱਕੀਆਂ?
ਇਹਦੇ 'ਚ ਮੇਰੀ ਗੁਜ਼ਾਰਿਸ਼ ਹੈ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਸ਼ੱਕੀ ਵਿਅਕਤੀ ਦੇ ਬਾਰੇ 'ਚ ਸੂਚਨਾ ਮਿਲਦੀ ਹੈ ਤਾਂ ਉਹ 112 'ਤੇ ਸਾਨੂੰ ਨੋਟ ਕਰਾਉਣ, ਔਰ ਜੇਕਰ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਕੋਈ ਵਾਇਲੇਸ਼ਨ ਜਿਹੜੀ MCC ਨਾਲ ਰਿਲੇਟਡ ਪਤਾ ਚੱਲਦੀ ਹੈ, ਉਹਦੇ ਬਾਰੇ ਵਿੱਚ ਜਿਹੜਾ ਹੈਗਾ DC ਸਾਹਿਬ ਨੇ ਜਿਹੜੇ ਨੰਬਰ ਦੱਸੇ ਨੇ ਉੱਥੇ ਨੋਟ ਕਰਾਉਣ, ਤਾਂ ਕਿ ਉੱਥੇ ਫਿਰ ਅਸੀਂ ਜੇਕਰ ਉਸ ਵਾਇਲੇਸ਼ਨ 'ਤੇ ਕੋਈ ਕਾਨੂੰਨੀ ਕਾਰਵਾਈ ਕਰਨੀ ਬਣਦੀ ਹੈ ਤਾਂ ਉਸ ਮੁਤਾਬਕ ਜਿਹੜਾ ਹੈਗਾ ਅਸੀਂ ਕਾਰਵਾਈ ਕਰਨ ਲਈ ਵਚਨਬੱਧ।
ਜਿਵੇਂ ਉਹਨਾਂ ਨੇ ਕਿਹਾ ਸੈਂਸਿਟਿਵ ਏਰੀਏ ਹੈਗੇ ਆ 40 ਦੇ ਕਰੀਬ, ਉੱਥੇ ਫਿਰ ਕਿਸ ਤਰੀਕੇ ਦੇ ਪ੍ਰਬੰਧ ਹੋਣਗੇ?
ਉੱਥੇ ਸੈਂਸਟਿਵ ਏਰੀਆਜ਼ ਦੇ ਵਿੱਚ ਜਿਹੜੀ ਸਾਡੀ ਪੈਰਾ ਮਿਲਟਰੀ ਦੀ ਗਸ਼ਤ ਜਿਹੜੀ ਹੈ ਉਹ ਜ਼ਿਆਦਾ ਹੋਏਗੀ, ਔਰ ਉੱਥੇ ਇਲੈਕਸ਼ਨ ਵਾਲੇ ਦਿਨਾਂ ਦੇ ਵਿੱਚ ਡਿਪਲੋਇਮੈਂਟ ਵੀ ਜ਼ਿਆਦਾ ਹੋਏਗੀ। ਉਹਨਾਂ ਏਰੀਆਜ਼ 'ਤੇ ਸਾਡੀ ਨਜ਼ਰ ਵੀ ਜਿਹੜੀ ਹੈਗੀ ਹੈ ਉਹ ਜ਼ਿਆਦਾ ਰਹੇਗੀ, ਔਰ ਅਕਸਰ ਸਾਨੂੰ ਦੇਖਣ 'ਚ ਮਿਲਿਆ ਹੈ ਕਿ ਲੋਕਾਂ ਵੱਲੋਂ ਦਿੱਤੀ ਗਈ ਸੂਚਨਾ ਦੇ ਆਧਾਰ 'ਤੇ ਜਿਹੜਾ ਹੈਗਾ ਅਸੀਂ ਕਿਸੇ ਵੀ ਕ੍ਰਿਮੀਨਲ ਵਿਅਕਤੀ ਜਾਂ ਸ਼ਰਾਰਤੀ ਵਿਅਕਤੀ ਦੇ ਖਿਲਾਫ ਐਕਸ਼ਨ ਲੈਣ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਤੁਸੀਂ ਹੁਣ ਇਸ ਚੋਣਾਂ ਨੂੰ ਲੈ ਕੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਜਿਸ ਤਰ੍ਹਾਂ ਜਿਹੜਾ ਸਿਵਲ ਦਾ ਤੇ ਪੁਲਿਸ ਦਾ ਪੂਰਾ ਸਾਥ ਦੇਣਾ?
ਮੈਂ ਇਹੀ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਕਿਸੇ ਵੀ ਕਿਸਮ ਦੀ ਕੋਈ ਜਾਣਕਾਰੀ ਉਹਨਾਂ ਕੋਲ ਮਿਲਦੀ ਹੈ ਜਿਹਦੇ ਨਾਲ ਕਿ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਵਾਇਲੇਸ਼ਨ ਹੋ ਰਹੀ ਹੈ, ਉਹ ਸਾਡੇ ਨਾਲ ਸਾਂਝੀ ਕਰਨ। ਜਿਹੜੇ ਹੈਲਪਲਾਈਨ ਨੰਬਰਜ਼ ਡੀਸੀ ਸਾਹਿਬ ਨੇ ਦੱਸੇ ਨੇ, ਉਹਨਾਂ 'ਤੇ ਜਿਹੜਾ ਹੈਗਾ ਸਾਨੂੰ ਨੋਟ ਕਰਾਉਣ ਔਰ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਆਉਂਦੀ ਹੈ, 112 ਨੰਬਰ 'ਤੇ ਜਿਹੜਾ ਹੈਗਾ ਉਹ ਸਾਨੂੰ ਤੁਰੰਤ ਸੂਚਿਤ ਕਰਨ, ਜਿਹੜਾ ਕਿ 24 ਘੰਟੇ ਚੱਲਦਾ ਰਹਿੰਦਾ, ਅਤੇ ਉੱਥੋਂ ਅਸੀਂ ਜਿਹੜਾ ਹੈਗਾ ਪੁਲਿਸ ਪਾਰਟੀ ਜਾਂ ਜਿਹੜੀ PCR ਦੀ ਜਿਹੜੀ ਹੈਗੀ ਪੁਲਿਸ ਪਾਰਟੀ, ਉਹਨਾਂ ਕੋਲ ਇਮੀਡੀਏਟਲੀ ਪਹੁੰਚਾਉਣ ਵਾਸਤੇ ਅਸੀਂ ਵਚਨਬੱਧ ਹਾਂ।
Thank you very much. ਤਾਂ ਇਹ ਸਨ ਐਸਐਸਪੀ ਫਰੀਦਕੋਟ ਹਰਜੀਤ ਸਿੰਘ ਤੇ ਨਾਲ ਹੀ ਡੀਸੀ ਫਰੀਦਕੋਟ ਵਨੀਤ ਕੁਮਾਰ। ਤਾਂ ਜਾਣਕਾਰੀ ਹਾਸਲ ਕੀਤੀ ਹੈ ਉਹਨਾਂ ਤੋਂ, ਤਾਂ ਸਾਹਮਣੇ ਰੱਖੀ ਹੈ ਪੂਰੇ ਪਬਲਿਕ ਦੇ। ਫਰੀਦਕੋਟ ਦੀ ਗੱਲ ਕਰੀਏ ਤਾਂ ਕਿਸ ਤਰੀਕੇ ਦੇ ਨਾਲ ਜੇਕਰ ਕਿਤੇ ਦਿੱਕਤ ਆਉਂਦੀ ਹੈ ਜਾਂ ਰਾਬਤਾ ਤੁਸੀਂ ਕਰਨਾ ਚਾਹੁੰਦੇ ਹੋ ਸਿਵਲ ਜਾਂ ਪੁਲਿਸ ਪ੍ਰਸ਼ਾਸਨ ਦੇ ਨਾਲ, ਤਾਂ ਨੰਬਰ ਵੀ ਡਿਸਕਲੋਜ਼ ਨੇ, ਤਾਂ ਉਹਨਾਂ ਤਿੰਨ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਕੋਈ ਵੀ ਰਾਬਤਾ ਜਿਹੜਾ ਕਰ ਸਕਦੇ ਹੋ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।